ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਅਧੀਨ ਆਉਂਦਾ ਪਿੰਡ ਫੱਤੂ ਭੀਲੇ ਦੇ ਛੱਪੜ ਦੇ ਪਾਣੀ ਦੀ ਕੋਈ ਨਿਕਾਸੀ ਨਾ ਹੋਣ ਕਰਕੇ ਛੱਪੜ ਦਾ ਪਾਣੀ ਜਿਹੜਾ ਸੀ ਉਹ ਲੋਕਾਂ ਦੇ ਘਰਾਂ 'ਚ ਵੜ ਗਿਆ, ਜਿਸ ਦੇ ਚਲਦੇ ਲੋਕ ਕਾਫੀ ਪਰੇਸ਼ਾਨ ਹੋ ਗਏ। ਲੋਕਾਂ ਦਾ ਕਹਿਣਾ ਹੈ ਕਿ ਲੰਬੇ ਸਮੇਂ ਤੋਂ ਛੱਪੜ ਦੀ ਨਿਕਾਸੀ ਨਹੀਂ ਹੋਈ, ਇਸ ਦਾ ਪਾਣੀ ਵੀ ਕਿਤੇ ਡਰੇਨ ਵਿੱਚ ਨਹੀਂ ਜਾ ਰਿਹਾ। ਇਸ ਕਰਕੇ ਪਹਿਲੀ ਬਾਰਿਸ਼ ਦੇ ਨਾਲ ਹੀ ਛੱਪੜ ਦਾ ਪਾਣੀ ਇੰਨਾ ਭਰ ਗਿਆ ਕਿ ਲੋਕਾਂ ਦੇ ਘਰਾਂ ਵਿੱਚ ਵੜ ਗਿਆ, ਜਿਸ ਦੇ ਨਾਲ ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਇਸ ਗੰਦੇ ਪਾਣੀ ਦੇ ਨਾਲ ਕਈ ਬਿਮਾਰੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਅਸੀਂ BDO ਸਾਹਿਬ ਨੂੰ ਕਿਹਾ ਕਿ ਪਰ ਅੱਜ ਤੱਕ ਉਹਨਾਂ ਵੱਲੋਂ ਆ ਕੇ ਕੋਈ ਮੌਕਾ ਨਹੀਂ ਮਿਲਿਆ। ਉਹਨਾਂ ਦਾ ਕਹਿਣਾ ਹੈ ਕਿ ਕਾਫੀ ਸਮੇਂ ਪਹਿਲੇ ਇਸ ਛੱਪੜ ਦੀ ਸਫਾਈ ਕਰਵਾਈ ਸੀ, ਉਸ ਤੋਂ ਬਾਅਦ ਕਿਸੇ ਵੀ ਸਰਕਾਰ ਨੇ ਛੱਪੜ ਵੱਲ ਕੋਈ ਧਿਆਨ ਨਹੀਂ ਦਿੱਤਾ, ਜਿਸ ਦੇ ਚਲਦੇ ਅੱਜ ਅਸੀਂ ਇਸ ਗੰਦੇ ਪਾਣੀ ਵਿੱਚ ਰਹਿਣ ਨੂੰ ਮਜਬੂਰ ਆ। ਇਹ ਗੰਦੇ ਪਾਣੀ ਦੇ ਨਾਲ ਕਈ ਬਿਮਾਰੀਆਂ ਫੈਲਣ ਦਾ ਡਰ ਹੈ, ਜਿਸ ਨਾਲ ਵਿਅਕਤੀ ਦੀਆਂ ਜਾਨਾਂ ਵੀ ਜਾ ਸਕਦੀਆਂ ਨੇ। ਉਹਨਾਂ ਨੇ ਕਿਹਾ ਕਿ ਜੇਕਰ ਜਲਦੀ ਹੀ ਇਸ ਛੱਪੜ ਦੀ ਸਫਾਈ ਨਾ ਕਰਵਾਈ ਗਈ ਤਾਂ ਆਉਣ ਵਾਲੇ ਸਮੇਂ ਵਿੱਚ ਮਜੀਠੇ ਦੇ BDO ਦਫ਼ਤਰ ਦੇ ਬਾਹਰ ਧਰਨਾ ਦਿੱਤਾ ਜਾਏਗਾ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ।
ਮੈਂ ਇਹੋ ਕਹਿਣਾ ਚਾਹੁੰਦਾ, ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ, ਮੈਂ ਠੇਕੇ ਤੇ ਪੈਲੀ ਲਈ ਆ, 70-70 ਹਜ਼ਾਰ ਰੁਪਈਆ ਠੇਕਾ ਵੇਖੋ, ਤੇ ਆਹ ਛੱਪੜ ਦੀ ਸਫਾਈ ਨਾ ਹੋਣ ਕਾਰਨ ਆਹ ਜਿਹੜਾ ਬੰਨ੍ਹ ਟੁੱਟ ਗਿਆ। ਬੰਨ੍ਹ ਟੁੱਟਣ ਕਰਕੇ ਤੁਸੀਂ ਆਹ ਵੇਖ ਸਕਦੇ ਜੇ, ਮੇਰਾ 11 ਕਿੱਲੇ ਝੋਨਾ ਸਾਰਾ ਡੁੱਬ ਚੁੱਕਾ। ਇਹ ਯਾਨੀ ਕਿ ਜਿਹੜਾ ਜਿੰਨਾ ਤੱਕ ਬਾਰਿਸ਼ ਨਹੀਂ ਹਟਦੀ, ਇਹ ਮੈਨੂੰ ਦੋਹਰੇ ਲਾਉਣਾ ਪੈਣਾ। ਤੁਸੀਂ ਆਹ ਵੇਖ ਸਕਦੇ ਜੇ, ਝੋਨਾ ਡੁੱਬਾ ਸਾਰਾ, ਝੋਨਾ ਮਰ ਗਿਆ, ਖਤਮ ਹੋ ਗਿਆ, ਸਿਰਫ ਆਹ ਛੱਪੜ ਦੇ ਕਾਰਨ। ਛੱਪੜ ਦੀ ਖਲਾਈ ਨਹੀਂ ਹੋਈ, ਛੱਪੜ ਦੀ ਸਫਾਈ ਨਹੀਂ ਹੋਈ, ਕੋਈ ਇਹਦਾ ਵਿਕਾਸ ਨਹੀਂ ਹੈਗਾ, ਕੋਈ ਸੁਣਵਾਈ ਨਹੀਂ ਕਰ ਰਿਹਾ ਜੀ।
ਝੋਨੇ ਦੇ ਵਿੱਚ ਪਾਣੀ ਹੈ, ਛੱਪੜ ਦਾ ਆ ਕਿ ਮੀਂਹ ਦਾ ਪਾਣੀ ਜਮ੍ਹਾਂ ਹੋਇਆ?
ਇਹ ਛੱਪੜ ਦਾ ਪਾਣੀ ਜੀ, ਮੀਂਹ ਦਾ ਤੇ ਚਲੋ ਕਿੰਨਾ ਕੁ ਪਾਣੀ ਹੁੰਦਾ ਤੁਹਾਨੂੰ ਪਤਾ ਹੀ ਆ, ਇਹ ਸਿਰਫ ਛੱਪੜ ਦਾ ਪਾਣੀ ਹੈ। ਬੰਨ੍ਹ ਟੁੱਟਣ ਕਾਰਨ ਇਹ ਝੋਨੇ 'ਚ ਪਾਣੀ ਆਇਆ ਸਾਰਾ।
ਠੀਕ ਹੈ ਜੀ।
ਇਹ ਕੱਲ੍ਹ ਬੰਨ੍ਹ ਟੁੱਟ ਗਿਆ ਸੀ, ਜਦੋਂ ਮੀਂਹ ਆਇਆ ਤੇ ਸਾਰਾ ਪਾਣੀ, ਮੇਰੀ ਸਾਰੀ ਫਸਲ ਡੁੱਬ ਗਈ ਆ। ਵੇਖੋ ਜੀ, ਮੇਰੀ ਠੇਕੇ ਤੇ ਪੈਲੀ ਆ, ਮੈਂ ਕਿੱਥੇ ਜਾਵਾਂ? ਮੈਂ ਪੰਜਾਬ ਸਰਕਾਰ ਨੂੰ ਇਹੋ ਬੇਨਤੀ ਕਰਦਾ ਵੀ ਇਹਦਾ ਖਲਾਈ ਕੀਤੀ ਜਾਵੇ, ਇਹਦਾ ਵਿਕਾਸ ਕੀਤਾ ਜਾਵੇ, ਜਾ ਕੇ ਜੋ ਕਿ ਫਸਲਾਂ ਵੀ ਬਚਣ ਤੇ ਘਰ ਵੀ ਬਚਣ, ਦੋਨੇ ਚੀਜ਼ਾਂ ਬਚਣ, ਇਹ ਕਰਕੇ ਇਹਦਾ ਖਲਾਈ ਕੀਤੀ ਜਾਵੇ।
ਬਸ।
ਰਵੇਲ ਸਿੰਘ ਜੀ।
ਜੀ, ਇਹ ਜਿਹੜੀ ਗੰਦਗੀ ਪਿੰਡ ਦੇ ਵਿੱਚ ਫੈਲੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਜੀ, ਇਹਦਾ ਜਿਹੜਾ ਵਿਕਾਸ ਹੈ ਛੱਪੜ ਦਾ, ਇਹ ਬਾਹਰ ਕੀਤਾ ਜਾਵੇ, ਤਾਂ ਕਿ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਇੱਕ ਮੀਂਹ ਦੇ ਕਾਰਨ ਹੀ ਭਾਈ ਇੰਨਾ ਹੋ ਗਿਆ। ਤੇ ਭਾਈ ਗੁਰੂ ਪਿਆਰੀ ਸਾਧ ਸੰਗਤ ਜੀ ਨੂੰ ਇਹੋ ਬੇਨਤੀ ਹੈ ਹੱਥ ਜੋੜ ਕੇ ਕਿ ਭਾਈ ਇਹ ਜਿਹੜੀ ਗੰਦਗੀ ਹੈ ਘਰਾਂ ਦੇ ਵਿੱਚ ਵੜਦੀ ਹੈ, ਘਰਾਂ ਦਾ ਪਾਣੀ ਜਿਹੜਾ ਉਹ ਵੀ ਭਾਈ ਖਰਾਬ ਹੋ ਜਾਂਦਾ ਹੈ। ਇਸ ਕਰਕੇ ਬੜੀ ਤੰਗੀ ਹੈ, ਅਗਾੜੀ ਮੀਂਹ ਅਜੇ ਬਾਰਿਸ਼ਾਂ ਚਾਲੂ ਹੋਣੀਆਂ ਨੇ। ਤੇ ਭਾਈ ਬੇਨਤੀ ਹੈ ਕਿ ਜਿਹੜਾ ਇਹਦਾ ਨਾ ਕੋਈ ਵਿਕਾਸ ਹੋਇਆ ਤੇ BDO ਦਫ਼ਤਰ ਜਾ ਕੇ ਧਰਨਾ ਦਿੱਤਾ ਜਾਵੇਗਾ, ਤਦ ਹੀ ਅਸੀਂ ਉੱਠਾਂਗੇ ਜਦੋਂ ਇਹਦਾ ਕੋਈ ਸੁਣਵਾਈ ਹੋਊਗੀ। ਬਾਰ-ਬਾਰ ਇਹੋ, ਕਿਉਂਕਿ ਲੋਕੀ ਘਰਾਂ ਦੇ ਵਿੱਚ ਮੌਜ ਲੈਂਦੇ ਨੇ ਤੇ ਅਸੀਂ ਭਾਈ ਜਦੋਂ ਮੀਂਹ ਵਰਦਾ ਹੈ ਤੇ ਬਾਹਰ ਖਲੋਤੇ ਹੁੰਦੇ ਕਿ ਪਤਾ ਨਹੀਂ ਕਿਹੜੇ ਵੇਲੇ ਕੋਈ ਕੰਧ ਕੋਠਾ ਜਾ ਪੈਣਾ ਹੈ। ਤੇ ਨਿਆਣੇ ਵੀ, ਬੱਚੇ ਵੀ ਬੜੇ ਪਰੇਸ਼ਾਨ ਹੁੰਦੇ, ਨਾ ਕਿਤੇ ਨਿਕਲਿਆ ਜਾਂਦਾ ਬਾਹਰ, ਨਾ ਕਿਤੇ ਹੋਰ। ਤੁਸੀਂ ਵੇਖ ਹੀ ਰਹੇ ਜੀ। ਕਰਨਾ ਬੇਨਤੀ ਨੂੰ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਫਤਿਹ ਸਿੰਘ ਜੀ।
ਜੀ, ਕਿਹੜਾ ਪਿੰਡ ਆ ਤੁਹਾਡਾ?
ਫੱਤੂ ਭੀਲਾ ਜੀ।
ਜੀ, ਇਹ ਜਿਹੜਾ ਨਾਅਰੇਬਾਜ਼ੀ ਕੀਤੀ ਜਾ ਰਹੀ, ਕੀ ਕਾਰਨ ਹੈ?
ਇਹ ਛੱਪੜ ਦੇ ਕਾਰਨ ਜੀ।
ਛੱਪੜ ਦੀ ਖਲਾਈ ਨਹੀਂ ਹੋ ਰਹੀ ਬਹੁਤ ਚਿਰ ਤੋਂ ਤੇ ਪਾਣੀ ਘਰਾਂ ਦੇ ਵਿੱਚ ਵੜਿਆ ਵਾ ਤੇ ਬੁਰਾ ਹਾਲ ਆ। ਮੇਰੇ ਪੈਲੀਆਂ ਲਈਆਂ ਠੇਕੇ ਤੇ ਲਾਗੇ, ਮੈਂ 11 ਪੈਲੀਆਂ ਮੇਰੀਆਂ ਉਹ ਵੀ ਡੁੱਬੀਆਂ ਪਈਆਂ। ਘਰਾਂ ਦੇ ਵਿੱਚ ਪਾਣੀ ਗਿਆ ਵਾ, ਸੱਪ ਜਾਣ ਡੇ, ਕਈ ਕੁਛ ਘਰਾਂ ਦੇ ਵਿੱਚ ਜਾਣ ਡਿਆ ਤੇ ਇਹ ਬਿਮਾਰੀ ਨਿਰੀ ਬਿਮਾਰੀ ਦਾ ਘਰ ਆ ਇਹ। ਤੇ ਸਾਡੇ ਕੋਈ ਵਿਕਾਸ ਨਹੀਂ ਹੋਇਆ। ਅਸੀਂ ਇਹ ਗੱਲ ਪੰਜਾਬ ਸਰਕਾਰ ਨੂੰ ਕਰਦੇ ਹਾਂ ਵੀ ਸਾਡਾ ਇਹਦਾ ਛੱਪੜ ਦਾ ਕੋਈ ਮਸਲਾ ਹੱਲ ਕੀਤਾ ਜਾਵੇ।
ਇਸ ਸੰਬੰਧੀ ਕਿ ਉੱਚ ਅਧਿਕਾਰੀ ਦੇ ਧਿਆਨ 'ਚ ਲਿਆਂਦਾ?
ਹਾਂਜੀ, BDO ਸਾਹਿਬ ਕੋਲ ਗਏ ਹਾਂ, ਉਹਨਾਂ ਨੇ ਆਖਿਆ ਅਸੀਂ ਮੌਕਾ ਵੇਖਾਂਗੇ। ਅਜੇ ਤੱਕ ਕੋਈ ਮੌਕਾ ਵੇਖਣ ਨਹੀਂ ਆਇਆ। ਘਰਾਂ 'ਚ ਪਾਣੀ ਉਦਾਂ ਦਾ ਉਦਾਂ ਹੀ ਆ।
ਘਰਾਂ ਦਾ ਪਾਣੀ ਖਰਾਬ ਹੋ ਗਿਆ।
ਘਰਾਂ ਦਾ ਪਾਣੀ ਵੀ ਖਰਾਬ ਹੋ ਗਿਆ ਮੋਟਰਾਂ ਦਾ। ਇਹ ਬਿਮਾਰੀਆਂ ਵੱਧ ਤੋਂ ਵੱਧ ਵਧਣ ਡੀਆਂ ਤੇ ਜੇ ਇਦਾਂ ਹੀ ਕੰਮ ਰਿਹਾ ਤੇ ਇਹ ਕੋਈ ਨਾ ਕੋਈ ਦਿਨ ਨਾ ਦਿਨ ਮੌਤ ਹੋਇਆ ਨਹੀਂ ਕਰਨੀ ਕੋਈ ਨਾ ਕੋਈ। ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਕਿ ਸਾਡੀ ਛੱਪੜ ਦਾ ਵਿਕਾਸ ਹੋਵੇ ਜੀ, ਪਾਣੀ ਨਿਕਲੇ। ਸਾਡੇ ਫਸਲਾਂ ਡੁੱਬੀਆਂ ਪਈਆਂ, ਘਰਾਂ 'ਚ ਪਾਣੀ ਵੜਿਆ, ਬੁਰਾ ਹਾਲ ਆ। ਦੱਸੋ ਅਸੀਂ ਕਿੱਥੇ ਜਾਈਏ? ਅਸੀਂ ਨਾਅਰੇਬਾਜ਼ੀ ਨਾ ਕਰੀਏ ਤੇ ਕੀ ਕਰੀਏ? ਜੇ ਇਹਦਾ ਕੋਈ ਨਹੀਂ ਮਸਲਾ ਹੱਲ ਹੁੰਦਾ ਤੇ ਅਸੀਂ ਮਜੀਠੇ BDO ਦਫ਼ਤਰ ਦੇ ਅਗਾੜੀ ਜਾ ਕੇ ਧਰਨਾ ਲਾਵਾਂਗੇ।
ਇਹ ਜਿਹੜੀ ਸਾਫ਼ ਸਫਾਈ ਛੱਪੜ ਦੀ ਕਿੰਨੀ ਦੇਰ ਪਹਿਲਾਂ ਦੀ ਹੋਈ ਹੈ?
ਇਹ ਬਹੁਤ ਟਾਈਮ ਪਹਿਲਾਂ ਤੋਂ ਹੋ ਗਈ, 8-10 ਸਾਲ ਹੋ ਗਏ ਇਹ ਗੱਲ ਨੂੰ।
ਜੀ, ਕੋਈ ਪਿਛਲੀਆਂ ਸਰਕਾਰਾਂ ਸਮੇਂ ਵੀ ਨਹੀਂ ਧਿਆਨ ਦਿੱਤਾ ਗਿਆ?
ਨਹੀਂ, ਹੋਈ ਆ ਜੀ, ਪਿਛਲੇ ਸਰਕਾਰਾਂ ਸਮੇਂ ਹੋਈ ਇੱਕ ਵਾਰੀ।
ਜੀ।
ਹਾਂਜੀ, ਮੁੜ ਕੇ ਨਹੀਂ ਹੋਈ।
ਠੀਕ ਹੈ ਜੀ।
ਹਾਂਜੀ, ਇੱਕ ਵਾਰੀ ਹੋਈ ਆ ਜੀ। ਹਾਂਜੀ।
ਪੰਜਾਬ ਸਰਕਾਰ ਵੱਲੋਂ ਤੇ ਕਿਹਾ ਰਿਹਾ ਜੀ, ਜਿਹੜੇ ਛੱਪੜ ਆ ਇਹਨਾਂ ਨੂੰ ਪਿੰਡਾਂ ਦੇ ਵਿੱਚ ਝੀਲਾਂ ਬਣਾ ਕੇ ਅਸੀਂ ਤਿਆਰ ਕੀਤੇ ਆ।
ਕੋਈ ਝੀਲ ਨਹੀਂ ਜੀ, ਤੁਸੀਂ ਵੇਖ ਸਕਦੇ ਜੇ ਝੀਲਾਂ, ਝੀਲਾਂ ਤੇ ਘਰਾਂ 'ਚ ਵੜ ਗਈਆਂ। ਝੀਲਾਂ ਘਰਾਂ 'ਚ ਵੜਨ ਨੂੰ ਥੋੜ੍ਹੀ ਹੁੰਦੀਆਂ ਨੇ। ਝੀਲਾਂ ਦਾ ਪਾਣੀ ਤੇ ਘਰਾਂ 'ਚ ਵੜ ਗਿਆ, ਫਸਲਾਂ ਡੁੱਬ ਗਈਆਂ ਸਾਰੀਆਂ। ਕੋਈ ਵਿਕਾਸ ਸਾਡੇ ਪਿੰਡ ਦਾ ਕੋਈ ਵਿਕਾਸ ਨਹੀਂ ਹੋਇਆ।
ਮੰਨ ਲਓ ਜੇਕਰ ਪੰਜਾਬ ਸਰਕਾਰ ਤੁਹਾਡੀ ਇਸ ਗੱਲ ਤੇ ਨਹੀਂ ਸੁਣਵਾਈ ਕਰਦੀ, ਅਗਲੀ ਮੂਵਮੈਂਟ ਕੀ ਹੋਏਗੀ ਆ?
ਅਸੀਂ ਜੀ ਉੱਥੇ ਮਜੀਠੇ BDO ਦਫ਼ਤਰ ਅਗਾੜੀ ਧਰਨਾ ਲਾਵਾਂਗੇ ਜੀ, ਉੱਥੇ ਧਰਨਾ ਲਾਵਾਂਗੇ ਜੀ।
ਭੁੱਖ ਹੜਤਾਲ ਰੱਖਾਂਗੇ।
ਭੁੱਖ ਹੜਤਾਲ ਰੱਖਾਂਗੇ, ਜਿੰਨਾ ਚਿਰ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ ਤੇ ਅਸੀਂ ਉੱਥੋਂ ਧਰਨੇ ਤੋਂ ਉੱਠਾਂਗੇ ਨਹੀਂ।